ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਨਾਰਮਲ ਜਿਹੇ ਰੇਟ 'ਚ ਇੱਕ ਆਹ ਵਾਲੀ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ ਤੇ ਇੱਕ ਆ ਚੰਗੇ ਕੱਦ ਕਾਠ ਵਾਲੀ ਤੇ ਚੰਗੇ ਰਿਕਾਰਡ ਵਾਲੀ ਇੱਕ ਆ ਵੀ ਗੱਭਣ ਵੈੜ ਹੀ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ।
ਹੋਰ ਸੁਣਾਓ, ਠੀਕ ਠਾਕ ਜੀ? ਵੇਖਾ ਮੇਲਾ ਫਿਰ?
ਵੇਖਿਆ ਵੇਖਿਆ ਭਾਈ।
ਤਾਂ ਕਾਫੀ ਦਿਨ ਪਾਤੇ ਯਾਰ ਕੀ ਹੈ ਨਾ।
ਨਹੀਂ ਯਾਰ, ਘਰ ਰੀਪਰ ਦੀ ਰਿਪੇਅਰ ਪੂਰ ਚੱਲਣ ਦੀ, ਉਹਦਾ ਕਰਕੇ ਟਾਈਮ ਨਹੀਂ ਲੱਗਾ।
ਅੱਛਾ ਅੱਛਾ, ਠੀਕ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ।
ਭੁਪਿੰਦਰ ਸਿੰਘ ਨਾਮ ਜੀ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਸਾਹਿਬ ਜੀ, ਤੇ ਖਿਲਚੀਆਂ ਤੋਂ ਦੋ ਕਿਲੋਮੀਟਰ ਜੀ।
ਹਾਂਜੀ। ਤੇ ਲਾਗੇ ਖਿਲਚੀਆਂ ਲਾਗੇ ਹਨਾ ਆਪਾਂ ਨੂੰ ਬਿਲਕੁਲ।
ਹਾਂਜੀ ਭਾਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਸੱਤਰ ਅੱਠ ਸਤੱਤਰ ਪੰਦਰਾਂ ਅੱਠ ਬੱਤੀ।
ਹਾਂਜੀ, ਠੀਕ ਹੈ। ਚਲੋ ਸ਼ੁਰੂਆਤ ਫਿਰ ਆਪਾਂ ਵੱਡੀ ਗਾਂ ਤੋਂ ਹੀ ਆਪਾਂ ਕਰਨੀ ਆ।
ਹਾਂਜੀ ਹਾਂਜੀ ਭਾਜੀ।
ਚੰਗੇ ਕੱਦ ਕਾਠ ਵਾਲੀ ਆ ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਥਣ ਇਹਦੇ ਲੱਗਾ ਆ ਤੇ ਪ੍ਰੋਪਰ ਸਾਈਜ਼ ਜਿਹੜਾ ਵਧੀਆ ਵਾ ਜਿਹੜਾ ਇਹਦਾ।
ਹਾਂਜੀ ਭਾਜੀ।
ਤੇ ਮਿਲਕ ਮੈਨੂੰ ਵੀ ਚੰਗੀ ਲੱਗੀ। ਕਿੰਨਵਾਂ ਸੂਆ ਵੀਰ ਜੀ ਇਹਦਾ?
ਦੂਜਾ ਸੂਆ ਵੀਰ ਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀਰ ਜੀ ਪਹਿਲੇ ਸੂਏ ਨੇ ਬਾਈ ਤੇਈ ਕਿਲੋ ਚਵਾਇਆ ਜੀ, ਐਰਕਾ ਸਤਾਈ ਅਠਾਈ ਕਿਲੋ ਰਮਾਨ ਦੇ ਨਾਲ ਚੋਗੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹੈਪੀ ਖੋਲੀ ਮੜੀ ਜੀ,
ਬਾਕੀ ਹੈਗੀ ਵੀ ਥੋੜੀ ਕ੍ਰੋਸ 'ਚ ਹੀ ਆ ਤੇ ਬਾਕੀ ਕੋਈ ਏਡੀ ਗਰਮੀ ਦੀ ਵੀ ਨਹੀਂ ਗੱਲ ਤੇ ਫੈਟ ਵੀ ਇਹਦੀ ਚੰਗੀ ਆਈ ਜਾਣੀ ਆ ਤੇ ਕੱਦ ਕਾਠ ਜਿਹੜਾ ਚੰਗਾ ਵਧੀਆ ਵਾ ਜਿਹੜਾ ਇਹਦਾ।
ਕੋਈ ਗਰਮੀ ਨਹੀਂ ਖੁੱਲੀ ਦੇਖੀ ਲੈ ਜੂ। ਇੱਥੇ ਤੁਰਿਆ ਜਾ, ਤੁਰਿਆ ਜਾ ਮੜੀ, ਤੁਰਿਆ ਤੁਰਿਆ ਜਾ
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਨਿਗਾਹ ਨਾਲ ਅੱਖੀਂ ਆਣ ਕੇ ਵੇਖੇ, ਪ੍ਰੋਪਰ ਪਸ਼ੂ ਦਾ ਜਿਹੜਾ ਪਤਾ ਲੱਗ ਜਾਂਦਾ। ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ।
ਲੈ ਲੈ ਮਾੜਾ ਮੂੰਹ ਘਰੇ ਭਾਈ,
ਅਜੇ ਲੈ ਆਓ। ਬਾਕੀ ਥੱਲਿਓਂ ਚੰਗੀ ਤਿਆਰ ਹੁੰਦੀ ਆ। ਇਹ ਢਿੱਲਾ ਢੁੱਲਾ ਹਵਾਨੇ 'ਚ ਹੈਗੀਆਂ ਚੰਗੀਆਂ।
ਹਜੇ ਹਫਤਾ ਲੈ ਜੂ।
ਹਫਤੇ ਦੇ ਲਾਗੇ ਟਾਈਮ ਜਿਹੜਾ ਅਜੇ ਕਹਿੰਦੇ ਕਿੰਨੇ ਲੈ ਜਾਣਾ ਹੈ। ਬਾਕੀ ਗਾਂ ਨੂੰ ਵੀ ਚੰਗੀ ਬਣਦੀ ਆ ਤੇ ਪਛਾਣ ਵੀ ਚੰਗੀ ਬਣਦੀ ਆ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ, ਉਹ ਵੀਰ ਭਰਾ ਫੋਨ ਲਾਵੇ, ਫੋਨ ਤੇ ਹੋਊ ਜੀ।
ਤੇ ਨੋਰਮਲ ਹੀ ਰੱਖਣਾ ਰੇਟ ਇਹਦਾ?
ਨਾਰਮਲ ਨਾਰਮਲ ਜੀ, ਪੁੱਛ ਲੈ ਵੀਰ ਜੀ।
ਚਲੋ ਕੋਈ ਫੋਨ ਤੇ ਪੁੱਛ ਲੈ ਹਨਾ ਇਹਦਾ। ਤੇ ਹੁਣ ਇੱਕ ਆ ਜਰਸੀ ਕ੍ਰੋਸ ਤੁਹਾਨੂੰ ਦਿਖਾਉਣੀ ਆ। ਹਾਂ, ਦੇਖ ਸਕਦੇ ਜੀ।
ਅਗਲੇ ਥਾਂ ਦੀ ਗੱਲ।
ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਦੇਖ ਸਕਦੇ ਜੀ। ਤੇ ਬੋਡੀ weight ਚੰਗਾ ਉਤਰਾ ਇਹਦਾ ਵੀ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਹਾਂਜੀ ਵੀਰ ਜੀ, ਇਹ ਵੀਰ ਜੀ ਅਗਲੇ ਥਾਂ ਦੀ ਤਿਲ ਜੀ ਦੱਸ ਕੇ ਦੇਣੀ ਵੀਰ ਜੀ।
ਅੱਛਾ, ਅਗਲੇ ਥਾਂ ਦੀ ਤੇ ਲੜੇ। ਠੀਕ ਆ।
ਠੀਕ ਹੈ ਜੀ। ਪਹਿਲੇ ਸੂਏ ਨੇ ਦੁੱਧ ਚਵਾਇਆ ਜੇ ਸੋਲਾਂ ਸਤਾਰਾਂ ਲੀਟਰ ਜੀ, ਐਰਕਾ ਵੀ ਲਾ ਲਓ ਇੰਨਾ ਸਤਾਰਾਂ ਅਠਾਰਾਂ ਕਿਲੋ ਚਵਾਊਗੀ ਵੀਰ ਜੀ।
ਅੱਛਾ ਅੱਛਾ, ਦਸ ਦਿਨ ਖੜਦੀ ਆ ਵੀ।
ਹਜੇ ਦਸ ਦਿਨ ਇਹ ਖੜਦੀ ਜੀ, ਬਣੋ ਇਹਦੇ ਢਿੱਲਾਂ ਢੁੱਲਾਂ ਬਹੁਤ ਆ, ਬਣੂ ਚੰਗੀ।
ਤੇ ਉਤਰਾ ਠੰਡੀ ਤੇਰੀ ਆ ਵੀ।
ਮੈਂ ਨਾ ਫੁੱਲ ਜੀ ਤੋਰੀ ਆਪੀ ਮੜੀ
ਠੀਕ ਹੈ, ਤੋਰਦੀ ਹਾਂ ਫਿਰ ਇਹਨਾਂ ਨੂੰ। ਬਹਿਣੀ ਤਾਂ ਦੂਸਰੇ ਵਾਲੇ ਪਾਸੇ ਦੀ ਜਿਹੜੀ ਇਹ ਤੇ ਲੜਿਆ। ਤੇ ਇਹ ਹੈ ਕਿ ਸਾਰੀਆਂ ਗਰਮੀਆਂ ਨੇ ਦੁੱਧ ਚੰਗਾ ਚਵਾਈ ਜਾਣਾ ਵਾ।
ਗਰਮੀ ਵਿੱਚ ਆਉਂਦੇ ਨਾ ਬੋਲੇ।
ਤੇ ਜਿਹੜਾ ਵਾ ਥੋੜਾ ਜਿਹਾ ਡਰ ਜਾਂਦਾ ਪਸ਼ੂ ਕਈ ਵਾਰੀ, ਤੇ ਥਣ ਚੰਗਾ ਲੱਗਾ ਉਸ ਤਰ੍ਹਾਂ ਵੀ ਜਿਹੜਾ ਇਹਦੇ ਕੋਲ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਜਰਸੀ ਦਾ ਇੱਕ ਕਸਾਮੀ ਆ ਖਕਾਮੀ ਉਹ ਵਿੱਚ
ਤੋਰ ਦੋ ਜੀ, ਥੋੜਾ ਡਰਦੀ ਡਰਦੀ ਆ ਸਾਡੇ ਕੋਲ।
ਅਮਰ ਸਿੰਘ ਮੇਲੇ ਕਰਕੇ ਮਾਰ ਮੈਂ ਮੇਲੇ ਕਰ ਤੋਰੀਆ ਤੋਰੀਆ ਮਰੀ ਮਰੀ।
ਅੱਜ ਲੈ ਆਓ ਜੀ, ਲੈ ਜੀ, ਹੌਲੀ ਹੌਲੀ ਲੈ ਜਾਓ ਵੀਰ ਜੀ। ਬਾਕੀ ਦੇਖ ਸਕਦੇ ਜੇ ਚੰਗੀ ਤਿਆਰ ਹੋਣੀ ਆ, ਥੱਲੇ ਹਲੇ ਤਿਆਰ ਹੋਣ ਦੀ ਆ ਜਿਹੜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਇਹਦਾ ਵੀਰ ਜੀ ਪੈਂਤੀ ਹਜ਼ਾਰ ਮੁੱਲ।
ਪੈਂਤੀ ਹਜ਼ਾਰ ਮੁੱਲ ਆ, ਬਾਕੀ ਵਿੱਚੋਂ ਮਾਨਤਾਨ ਕਰ ਦੋਗੇ?
ਹਾਂਜੀ, ਮਾਨਤਾਨ ਹੋ ਜੂ ਵੀਰ ਜੀ।
ਠੀਕ ਹੈ ਜੀ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ ਮਾਨਤਾਨ ਕਰ ਦਾਂਗੇ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ ਬਸ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ ਖੜੇ। ਦੋਵੇਂ ਗੱਭਣਾਂ ਵਾ, ਪਾਸ ਕਰਕੇ ਆਪਣਾ ਵੇਚ ਚਾਖ ਕੇ ਆਪਣੀ ਸਮਝਣਾ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।